ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਕਿਰਪਾ ਦੇ ਸਦਕਾ ਜਿਵੇਂ ਪਹਿਲਾਂ ਵੀ ਆਪਣੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਦਾਨੀ ਸੱਜਣਾਂ ਵੱਲੋਂ ਰਾਸ਼ਨ ਵੰਡਿਆ ਜਾਂਦਾ ਹੈ, ਹੁਣ ਵੀ ਜਿਵੇਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਬਾਬਾ ਜੀਵਨ ਸਿੰਘ ਦਾ ਵੀ ਸ਼ਹੀਦੀ ਦਿਹਾੜਾ ਹੈਗਾ।
ਬਾਬਾ ਜੀਵਨ ਸਿੰਘ।
ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਫੇਰ ਸੇਵਾਦਾਰਾਂ ਵੱਲੋਂ ਸੇਵਾ ਆਈ ਹੈਗੀ। ਅੱਜ ਫੇਰ 42 ਪਰਿਵਾਰਾਂ ਨੂੰ ਜਿਹੜਾ ਰਾਸ਼ਨ ਹੈਗਾ ਉਹ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਜਿਨ੍ਹਾਂ ਦੀਆਂ ਲਿਸਟਾਂ ਬਣੀਆਂ ਹੋਈਆਂ ਨੇ ਦਿੱਤਾ ਜਾਣਾ ਹੈ। ਤੇ ਇਹ ਰਾਸ਼ਨ ਦੀ ਸੇਵਾ ਆਪਣੇ ਪ੍ਰਕਾਸ਼ ਸਿੰਘ ਜੀ ਵੱਲੋਂ ਕੀਤੀ ਜਾ ਰਹੀ ਹੈਗੀ। ਹੁਣ ਪ੍ਰਕਾਸ਼ ਸਿੰਘ ਜੀ ਦਾ ਸਨਮਾਨ ਕਰਨਗੇ ਆਪਣੇ ਸਰਪੰਚ ਸਾਹਿਬ ਹਰਮਨਦੀਪ ਸਿੰਘ ਤੇ ਬਲਾਕ ਸੰਮਤੀ ਮੈਂਬਰ ਬੀਬੀ ਜਗਜੀਤ ਕੌਰ, ਪੰਚਾਇਤ ਮੈਂਬਰ ਗੁਰਦਿਆਲ ਕੌਰ ਵੀ। ਅੱਗੇ ਵੀ ਇਹ ਪਹਿਲਾਂ ਵੀ ਜਿਹੜੀ ਰਾਸ਼ਨ ਦੀ ਸੇਵਾ ਇਹ
ਬੋਲੇ ਸੋ ਨਿਹਾਲ।
ਪਹਿਲਾਂ ਵੀ ਇਹ ਰਾਸ਼ਨ ਦੀ ਸੇਵਾ ਕਰਦੇ ਆ ਰਹੇ ਨੇ, ਕੋਈ ਇਹ ਨਹੀਂ ਹੈਗਾ ਵੀ ਪਹਿਲੀ ਵਾਰ। ਤੇ ਹੋਰ ਵੀ ਗੁਪਤ ਪਰਿਵਾਰਾਂ ਦੇ ਵਿੱਚੋਂ ਸੇਵਾ ਜਿਹੜੀ ਕੀਤੀ ਜਾਂਦੀ ਹੈਗੀ। ਇੱਕ ਇਹ ਆਪਣੇ ਪਿੰਡ ਦਾ ਮੁੰਡਾ ਜਿਹੜਾ ਬੌਬੀ ਜਿਹੜਾ ਮੇਜਰ ਸਿੰਘ ਦਾ ਲੜਕਾ ਪਦਰਾਮ ਕੇ ਪਰਿਵਾਰ ਦੇ ਵਿੱਚੋਂ ਇਹ ਬੈਠਕਾਂ ਦੇ ਵਿੱਚੋਂ ਇਨਾਮ ਲੈ ਕੇ ਆਇਆ ਹੈਗਾ। ਉਹਨਾਂ ਨੇ ਵੀ ਇਹਦਾ ਮਾਣ ਸਨਮਾਨ ਕੀਤਾ। ਜਦੋਂ ਇਹਦੇ ਦੀਪ ਸਿੱਧੂ ਦੀ ਤੇ ਸਿੱਧੂ ਮੂਸੇ ਵਾਲੇ ਦੀ ਟੀ-ਸ਼ਰਟ ਪਾਈ ਦੇਖੀ, ਆਪਣੇ ਪਿੰਡ ਵੱਲੋਂ ਵੀ ਇਹਦਾ ਜਿਹੜਾ ਮਾਣ ਸਨਮਾਨ ਉਹ ਕੀਤਾ ਗਿਆ। ਸਾਈਕਲ ਦਿੱਤਾ ਇਹਨੂੰ, ਇਹ ਵੀ
ਨਹੀਂ, ਨਹੀਂ।
ਸਾਈਕਲ ਦਿੱਤਾ ਤੇ ਟੀ-ਸ਼ਰਟਾਂ ਦਿੱਤੀਆਂ ਨੇ। ਇਹਦਾ ਮਾਣ ਸਨਮਾਨ ਕੀਤਾ ਗਿਆ ਵੀ ਅੱਗੇ ਨਾਲੋਂ ਇਹ ਪਹਿਲਾਂ ਨਾਲੋਂ ਦੁੱਗਣੀ ਤਰੱਕੀ ਕਰੇ, ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ। ਤੇ ਹੁਣ ਜਿਹੜੀ ਰਾਸ਼ਨ ਵਾਲੀ ਟਰਾਲੀ ਹੈਗੀ ਉਹ ਤਿਆਰ ਖੜ੍ਹੀ ਹੈ ਤੇ ਸੇਵਾਦਾਰ ਵੀ ਤਿਆਰ ਖੜ੍ਹੇ ਨੇ। ਇੱਥੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਆਪਾਂ ਵੀ ਆਪਣੇ ਜਿਵੇਂ ਇਹ ਮੁੰਡਾ ਇਨਾਮ ਲੈ ਕੇ ਆਇਆ, ਇਸੇ ਤਰ੍ਹਾਂ ਜਥੇਦਾਰਾਂ ਦੇ ਪਰਿਵਾਰ ਦੇ ਵਿੱਚੋਂ ਮੋਹਲਾ ਜੀ ਜੋ ਵਜ਼ਨ ਚੱਕਣ ਦੇ ਵਿੱਚ ਫਸਟ ਆਉਂਦੇ ਹੈਗੇ, ਇਹ ਵੀ ਇਨਾਮ ਲੈ ਕੇ ਆਏ ਨੇ ਉੱਥੋਂ ਮਹਿਲ ਕਲਾਂ ਤੋਂ। ਵੀ ਪ੍ਰਮਾਤਮਾ ਇਹਨਾਂ ਨੂੰ ਖਿਡਾਰੀਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹੁਣ ਰਾਸ਼ਨ ਦੀ ਟਰਾਲੀ ਤਿਆਰ ਖੜ੍ਹੀ ਹੈ, ਜੈਕਾਰੇ ਗਜਾ ਕੇ ਇੱਥੋਂ ਰਵਾਨਗੀ ਦੇਵਾਂਗੇ। ਸੇਵਾਦਾਰ ਤਿਆਰ ਨੇ ਤੇ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਜਿਹੜਾ 42 ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਖੜ੍ਹ ਜਾਓ ਜੀ ਇੱਕ ਮਿੰਟ, ਲੈ ਫੋਟੋ ਕਰ ਦਈਏ। ਇਸ ਮੌਕੇ ਤੇ ਬੌਬੀ ਸਿੰਘ ਨੂੰ ਸਾਈਕਲ ਦੇ ਨਾਲ ਸਨਮਾਨਿਤ ਕੀਤਾ ਗਿਆ, ਜੋ ਬੌਬੀ ਸਿੰਘ ਪਾਵਰ ਪੰਚ ਮਹਿਲ ਕਲਾਂ ਵੱਲੋਂ ਕਰਵਾਏ ਗਏ ਟੂਰਨਾਮੈਂਟ ਦੇ ਵਿੱਚ ਡੰਡ ਬੈਠਕਾਂ ਲਾਉਣ ਦੇ ਵਿੱਚ ਉਸਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਉਸ ਮੌਕੇ ਉਸਦੇ ਜਿਹੜੀ ਟੀ-ਸ਼ਰਟ ਸੀ ਉਹ ਦੀਪ ਸਿੱਧੂ ਤੇ ਸਿੱਧੂ ਮੂਸੇਵਾਲੇ ਦੀ ਪਾਈ ਵੀ ਸੀ ਤੇ ਪਿੰਡ ਦੀ ਸੰਸਥਾ ਵੱਲੋਂ ਇਸ ਮੌਕੇ ਤੇ ਬੌਬੀ ਸਿੰਘ ਦਾ ਜਿਹੜਾ ਸਨਮਾਨ ਕੀਤਾ ਗਿਆ, ਉਸ ਨੂੰ ਸਾਈਕਲ ਦੇ ਕੇ ਤੇ ਦੋ ਟੀ-ਸ਼ਰਟਾਂ ਦੇ ਨਾਲ ਨਗਰ ਨਿਵਾਸੀਆਂ ਵੱਲੋਂ ਉਸ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਸਰਦਾਰ ਪ੍ਰਕਾਸ਼ ਸਿੰਘ ਜੀ ਕੈਨੇਡੀਅਨ, ਉਹਨਾਂ ਵੱਲੋਂ 40 ਲੋੜਵੰਦ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਅੱਜ ਪਿੰਡ ਸਹਿਜੜਾ ਵਿਖੇ ਵੰਡਿਆ ਜਾ ਰਿਹਾ। ਤੇ ਪਹਿਲਾਂ ਵੀ ਰਾਸ਼ਨ ਵੰਡਿਆ ਗਿਆ ਹੈਗਾ। ਬਹੁਤ ਸੇਵਾ ਕਰਦੇ ਆ ਸਰਦਾਰ ਪ੍ਰਕਾਸ਼ ਸਿੰਘ ਜੀ ਕੈਨੇਡੀਅਨ। ਸੋ 40 ਲੋੜਵੰਦ ਪਰਿਵਾਰਾਂ ਨੂੰ ਉਹਨਾਂ ਵੱਲੋਂ ਜਿਹੜੀ ਰਾਸ਼ਨ ਦੀ ਸੇਵਾ ਸਰਦਾਰ ਪ੍ਰਕਾਸ਼ ਸਿੰਘ ਜੀ ਕੈਨੇਡੀਅਨ, ਇਹਨਾਂ ਵੱਲੋਂ ਜਿਹੜੀ ਰਾਸ਼ਨ ਦੀ ਸੇਵਾ ਕੀਤੀ ਜਾ ਰਹੀ ਹੈ। 40 ਲੋੜਵੰਦ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਰਾਸ਼ਨ ਆ ਜਿਹੜਾ ਅੱਜ ਸੇਵਾਦਾਰ ਸਿੰਘ ਹੁਣ ਵੰਡਣ ਵਾਸਤੇ ਤੁਰ ਰਹੇ ਨੇ। ਘਰ ਘਰ ਜਾ ਕੇ ਜਿਹੜੇ 40 ਲੋੜਵੰਦ ਪਰਿਵਾਰ ਨੇ, ਇਹ ਰਾਸ਼ਨ ਉਹਨਾਂ ਨੂੰ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਕੈਨੇਡੀਅਨ।
ਠੀਕ ਹੈ। ਉੱਪਰ ਚੜ੍ਹ ਜਾ।
ਨੂੰ।
ਲਓ ਜੀ।
ਇਹ ਪ੍ਰਕਾਸ਼ ਮਿਸਤਰੀ ਵੱਲੋਂ ਆ ਚਾਚੀ ਇਹ।
ਧੰਨਵਾਦ ਸਾਰਿਆਂ ਦਾ ਜੀ।
ਬਸ ਉਹਨਾਂ ਨੂੰ ਅਸੀਸਾਂ ਦਿਓ।
ਨਾ ਨਾ।
ਹੋਰ ਠੀਕ ਆ? ਲਓ।
ਗੁਰਦੁਆਰੇ ਦੇ ਦਿੰਦੀ ਆ, ਜੋ ਖਾਂਦਾ ਨਹੀਂ ਕੋਈ ਪੀਪਾ ਭਰ ਕੇ।
ਕੋਈ ਗੱਲ ਨਹੀਂ। ਪ੍ਰਕਾਸ਼ ਮਿਸਤਰੀ ਨੇ ਭੇਜਿਆ ਰਾਸ਼ਨ ਇਹ।
ਹਾਂ।
ਠੀਕ ਆ।
ਗੁਰਦੁਆਰੇ ਫੜਾ ਦਿੰਦੀ ਹੁੰਦੀ ਆ।
ਕੋਈ ਨਾ, ਚਲੋ।
ਟਾਹਲੀ ਵਾਲੇ ਨੂੰ।
ਇਹ ਆਹ ਸਾਰਾ ਰਾਸ਼ਨ ਉਹਨੇ ਪ੍ਰਕਾਸ਼ ਮਿਸਤਰੀ ਨੇ ਭੇਜਿਆ।
ਮੁੰਡੇ ਨੂੰ ਸੱਦਿਆ।
ਅੱਛਾ, ਹੋਰ ਠੀਕ ਆ?
ਠੀਕ ਆ, ਕੁੜੀ ਦੀ ਫੀਸ ਭਰ।
ਭਰ ਦਿਆਂਗੇ, ਤੂੰ ਕਿਉਂ ਫਿਕਰ ਕਰਦੀ ਆ?
ਰੋਂਦੀ ਆ ਮੈਂ, ਕਰਮਾਂ ਨੂੰ ਰੋਂਦੀ ਆ ਮੈਂ, ਤੇਰੇ ਤਾਏ ਨੇ ਤੋਰਤਾ ਮੈਨੂੰ।
ਕੁਛ ਨਹੀਂ ਹੁੰਦਾ ਜੀ, ਆਪੇ ਭਰ ਦਿਆਂਗੇ, ਭਰ ਦਿਆਂਗੇ।
ਨਾ ਕਣਕ ਨਹੀਂ ਦਿੱਤੀ ਸਾਨੂੰ, 4 ਦਿਨ ਹੋ ਗਏ ਫਿਰਦਿਆਂ ਨੂੰ, ਅੱਜ ਮਾਲੀ ਜਾ ਕੇ ਆਏ ਸੀ।
ਕੋਈ ਨਾ, ਕਹਿ ਦਾਂਗੇ ਚੰਗਾ।
ਉਹ ਦਫ਼ਤਰ ਵਾਲਾ ਕਹਿੰਦਾ ਵੀ ਆਓ ਮਸ਼ੀਨ ਉੱਥੇ ਕਟਾਓ, ਆਪੇ ਕਣਕ ਇੱਕ ਪਾਸੇ ਕਰ ਲਓ, ਕੁੜੀ ਦੀ ਜੱਸੇ ਕਰਨੀ ਹੈ।
ਉਹ ਕਹਿ ਦਾਂਗੇ ਉਹਨੂੰ, ਕੋਈ ਨਾ।
15 ਕਿਲੋ ਕਣਕ ਨਾਲ ਕੀ ਹੁੰਦਾ ਮੈਨੂੰ?
ਹੁਣ ਮੈਂ ਕਹਿ ਦੂੰ ਜਸਪਿੰਦਰ ਨੂੰ, ਮੁੰਡੇ ਨੂੰ। ਚੰਗਾ, ਕੋਈ ਨਾ, ਬੇਫਿਕਰ ਰਹੋ ਵੀ।
ਮਿਲ ਜੂ, ਮਿਲ ਜੂ, ਮਿਲ ਜੂ, ਕੋਈ ਨਹੀਂ।
ਹਾਂ, ਮਾਰਜੀ ਜਾ ਉੱਥੇ ਫੜਾ ਦੇਣਾ। ਠੀਕ ਜੀ।
ਚਾਹ ਪੀ ਲਓ ਜੀ।
ਕਿਸਾਨੀ ਸੰਘਰਸ਼ ਜਿਹੜਾ ਸੰਘਰਸ਼ ਦਾ ਉਹ ਨਾ ਸ਼ਹੀਦ ਉਹਦਾ ਭਤੀਜਾ ਇਹ, ਗੋਰਾ ਸਿੰਘ ਦਾ ਬੇਟਾ।
ਇੱਕ ਜਾਣਾ ਬਾਬੂ ਆਟਾ ਲਿਆ ਆ ਗਾ ਮਸ਼ੀਨ ਦੇ। ਤੂੰ ਤਾਂ ਉਰੇ ਆਣਾ ਬਾਬੂ ਜੀ। ਲੋ ਬਈ ਸੌਦਾ ਹੈ। ਇਹ ਪਾਪਾ ਪਰਿਵਾਰ ਨੇ ਸਿੱਖਾਂ ਦੇ ਨੇ।
ਪ੍ਰਕਾਸ਼ ਮਿਸਤਰੀ ਕਿੰਨੀ ਹੋਈ ਜੀ? ਕੋਈ ਹੋਇਆ ਭਾਈ ਘਰੇ ਕੋਈ? ਆਟਾ ਰਹਿ ਗਿਆ ਸੀ ਤੇਰਾ। ਆਈ ਤਕੜੀਆਂ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ?
ਹਾਂ, ਠੀਕ।
ਦੁਖਰਾ ਤੈਨੂੰ ਪ੍ਰਕਾਸ਼ ਮਿਸਤਰੀ ਨੇ ਰਾਸ਼ਨ ਭੇਜਿਆ ਫੇਰ।
ਚੰਗਾ ਪੁੱਤ, ਪੇਟੀ ਤੇ ਧਰ।
ਹਾਂ, ਧਰ ਦੇ ਵੀ ਪੇਟੀ ਤੇ ਜਾਣਾ। ਮੈਂ ਰੱਬ ਦਾ ਨਾਮ ਲਿਆ ਕਰ, ਹੋ ਜਾਏਗੀ ਤਕੜੀ, ਕੁਛ ਨਹੀਂ ਹੁੰਦਾ। ਮੈਂ ਕਹਿ ਕੇ ਜਾਣਾ ਮੁੰਡਿਆਂ ਨੂੰ, ਚੰਗਾ। ਰੱਖ ਦੋ ਕੋਲੇ ਬੀਬਾ। ਵਾਹ, ਸ਼ਾਬਾਸ਼ ਭਾਈ, ਖਾ ਲੈ। ਲਓ ਭਾਈ। ਹਾਂ ਹਾਂ, ਮਿਸਤਰੀਆਂ ਦੇ ਜੀ। ਹਾਂ ਬਈ। ਹਾਂ, ਜੀ ਹਾਂ। ਇਹ ਕਿਹਨੂੰ ਫੜਾ? ਹਾਂ, ਆਹ ਤੂੰ ਖਾ ਸਕ। ਹਾਂ ਹਾਂ, ਦੋ ਨੇ ਇੱਥੇ
ਲੈ ਥੱਲੇ ਤੋਂ ਨਾਲ ਮੈਨੂੰ।
ਉਹ ਲੈ ਗਿਆ ਇੱਕ, ਮੈਨੂੰ ਫੜਾ ਦੇ, ਮੈਂ ਲਿਆ।
ਲੈ ਥੱਲੇ ਤੇ ਦੋ ਵੀ।
ਉਹ ਤਾਂ ਇਹਨਾਂ ਨੇ ਕਹਿਤਾ, ਹੁਣ ਤਾਂ ਇੱਥੇ ਜਾਂਦੇ ਨਹੀਂ ਹੁੰਦੇ।
ਲਓ ਭਾਈ ਮੰਗੂ। ਬੱਚਿਆਂ ਨੂੰ ਕਿਹਾ ਲਿਫਾਫੇ ਦੇ ਦੇਗਾ ਖਾਣ ਨੂੰ ਸਮਾਨ। ਉਧਰ ਦੀ ਬੰਦ ਵੀ। ਕੋਈ ਨੀ, ਕੋਈ ਨੀ, ਕੱਪੜਿਆਂ ਨੂੰ ਕੀ ਐ ਹੁੰਦਾ, ਕੱਪੜੇ ਦੀ ਮਾੜੀ ਚੀਜ਼ ਆ। ਵਾਹ ਵੀ ਵਾਹ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਠੀਕ ਹੈ, ਲਓ ਭਾਈ ਪ੍ਰਗਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪਿੰਡ ਸਹਿਜੜੇ ਦੇ ਵਿੱਚ ਸੇਵਾਦਾਰਾਂ ਵੱਲੋਂ ਰਾਸ਼ਨ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੇ ਲੋੜਵੰਦ ਪਰਿਵਾਰ ਨੇ, ਵੱਖ-ਵੱਖ ਦਾਨੀ ਪਰਿਵਾਰਾਂ ਵੱਲੋਂ ਅੱਜ ਵੀ ਜਿਹੜੀ ਇਹ ਰਾਸ਼ਨ ਦੀ ਸੇਵਾ ਕੀਤੀ ਗਈ ਹੈ। ਜਿਹੜਾ ਮਹੀਨਾ ਚੱਲ ਰਿਹਾ, ਇਹ ਸ਼ਹੀਦਾਂ ਦਾ ਮਹੀਨਾ ਚੱਲ ਰਿਹਾ ਹੈਗਾ, ਕਿਉਂਕਿ ਦਸਵੇਂ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਵੀ ਸ਼ਹੀਦ ਹੋਏ ਨੇ, ਪੰਜਾਂ ਪਿਆਰਿਆਂ ਦੇ ਵਿੱਚੋਂ ਸਿੰਘ ਸ਼ਹੀਦ ਹੋਏ ਨੇ, ਬਾਬਾ ਜੀਵਨ ਸਿੰਘ ਜੀ ਨੇ ਸ਼ਹੀਦੀ ਪਾਈ ਆ। ਇਸੇ ਤਰ੍ਹਾਂ ਜਿਹੜਾ ਰਾਸ਼ਨ ਦੀ ਸੇਵਾ ਕਰਨ ਆਏ ਆ, ਇਹ ਜਿਹੜਾ ਬੱਚਾ ਖੜਾ ਹੈਗਾ ਮਫਲਰ ਵਾਲਾ, ਇਹ ਸਾਡੇ ਪਿੰਡ ਦੇ ਜੋ ਕਿਸਾਨੀ ਸੰਘਰਸ਼ ਦੇ ਸ਼ਹੀਦ ਹੋਏ ਨੇ ਸੰਤ ਸਿੰਘ ਜੀ, ਇਹ ਉਹਨਾਂ ਦਾ ਭਤੀਜਾ ਹੈ। ਇਹ ਵੀ ਵਿਚਾਰਾ ਸਰੀਰਕ ਤੌਰ ਤੇ ਅਪਾਹਜਾਂ ਵਾਂਗੂ ਆ, ਇਕੱਲਾ ਵੀ ਹੈ, ਨਾ ਮਾਂ ਨਾ ਪਿਓ। ਤੇ ਸੰਤ ਸਿੰਘ ਦਾ ਭਤੀਜਾ ਇਹ, ਇੱਕ ਉਹਦੀ ਕੁੜੀ ਖੜੀ ਹੈ, ਸੰਤ ਸਿੰਘ ਦੀ ਭੈਣ ਹੈਗੀ। ਇਹ ਭਰਾਵੋ, ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਵੇਂ ਯਾਦ ਰੱਖਿਆ ਜਾਂਦਾ ਤੇ ਉਧਰ ਸ਼ਹੀਦੀ ਕਰਨ ਵਾਲਿਆਂ ਨੂੰ ਵੀ ਯਾਦ ਰੱਖਿਆ ਜਾਂਦਾ, ਜਿਹੜੇ ਸ਼ਹਾਦਤ ਦਿੰਦੇ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਸੰਘਰਸ਼ ਹੋਵੇ, ਉਹਦੇ ਵਿੱਚ ਸ਼ਹਾਦਤ ਦਿੱਤੀ ਜਾਂਦੀ ਹੈ ਜਿਹੜੀ ਵੀ ਜਿਵੇਂ ਸੰਤ ਸਿੰਘ ਨੇ ਸ਼ਹੀਦੀ ਪਾਈ ਹੈਗੀ ਦਿੱਲੀ ਟਿੱਕਰੀ ਬਾਰਡਰ ਤੇ ਕਿਸਾਨੀ ਸੰਘਰਸ਼ ਦੇ ਵਿੱਚ, ਤਾਂ ਇਹਦੇ ਭਤੀਜੇ ਨੂੰ ਇਹ ਜਿਹੜੀ ਰਾਸ਼ਨ ਦੀ ਸੇਵਾ ਜਿਹੜੀ ਦੇਣ ਆਏ ਹੈਗੇ। ਤੇ ਜਿਨ੍ਹਾਂ ਪਰਿਵਾਰਾਂ ਨੇ ਇਹ ਰਾਸ਼ਨ ਦੀ ਸੇਵਾ ਕਰ ਰਹੇ ਨੇ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਨ ਆ, ਸ਼ਹੀਦੀ ਦਿਹਾੜਾ ਹੈ। ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਅੱਜ ਦੇ ਮੈਦਾਨ ਦੇ ਵਿੱਚ ਜੂਝਦਿਆਂ ਹੋਇਆਂ ਦੁਸ਼ਮਣਾਂ ਦੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਥਾਪੜਾ ਦੇ ਕੇ ਭੇਜੇ ਹੈ। ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਦਿਲਬਾਗ ਸਿੰਘ ਜੀ ਤੇ ਸਾਹਿਬਜ਼ਾਦੇ ਚਾਰੇ ਗੁਰੂ ਕੇ ਲਾਲ ਤੇ ਗੁਰੂ ਕੇ ਪਿਆਰੇ ਪੰਜ ਪਿਆਰੇ, ਉਹਨਾਂ ਸਿੰਘਾਂ ਸ਼ਹੀਦਾਂ ਦੀ, ਮਾਤਾ ਗੁਜਰ ਕੌਰ, ਉਹਨਾਂ ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਸਾਡੇ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਕੈਨੇਡੀਅਨ, ਜਿਹੜੇ ਅੱਗੇ ਵੀ ਸੇਵਾ ਕਰਦੇ ਨੇ, 40 ਪਰਿਵਾਰਾਂ ਨੂੰ ਰਾਸ਼ਨ ਦੇਣਾ।
ਉਹਨਾਂ ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਇਹ ਪਰਉਪਕਾਰ ਕਰ ਰਹੇ ਨੇ। ਸਾਰੀ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਨਗਰ ਸਰਪੰਚ ਸਾਹਿਬ ਤੇ ਹੋਰ ਵੀ ਸੱਜਣ ਸਾਡੇ ਨਾਲ ਖੜੇ ਨੇ। ਸਤਿਗੁਰੂ ਦੀ ਕਿਰਪਾ ਨਗਰ ਦੇ ਉੱਪਰ। ਤੇ ਕਿ ਸਿੰਘਾਂ ਦਾ ਕੀ ਨਾਮ ਆਪਣਾ?
ਬੌਬੀ ਸਿੰਘ।
ਬੌਬੀ ਸਿੰਘ।
ਮੇਜਰ ਸਿੰਘ।
ਮੇਜਰ ਸਿੰਘ ਦਾ ਸੁਪੁੱਤਰ ਹੈ ਇਹ। ਬਾਬਾ ਜੀਵਨ ਸਿੰਘ ਦੀ ਫੁਲਵਾੜੀ ਦੇ ਵਿੱਚੋਂ ਇਹਨਾਂ ਨੂੰ ਸੰਸਥਾ ਨੇ ਸਾਈਕਲ ਦੇ ਨਾਲ ਸਨਮਾਨਿਤ ਕੀਤਾ ਹੈ। ਭਲਵਾਨੀ ਕਰਦੇ ਆ ਤੇ ਇਹਨਾਂ ਨੇ ਬੈਠਕਾਂ ਮਾਰੀਆਂ ਨੇ। ਉਹਨਾਂ ਨੇ ਬੈਠਕਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਨੇ ਬਲਾਕ ਮਹਿਲ ਕਲਾਂ ਦੇ ਵਿੱਚੋਂ। ਇਸ ਕਰਕੇ ਸਾਡੇ ਨਗਰ ਪੰਚਾਇਤ ਨੇ ਤੇ ਸਾਰੀ ਸੰਸਥਾ ਨੇ ਇਹਨਾਂ ਨੂੰ ਇਨਾਮ ਦੇ ਵਿੱਚ ਸਾਈਕਲ ਦਿੱਤਾ ਹੈ ਤੇ ਇਹ ਸਾਰੀ ਸੰਸਥਾ ਦਾ ਤੇ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਿੰਘਾਂ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ, ਨਗਰ ਤੇ ਬੱਚਿਆਂ ਤੇ ਨੌਜਵਾਨਾਂ ਤੇ ਚੜ੍ਹਦੀ ਕਲਾ ਦਾ ਹੱਥ ਰੱਖਣ, ਗੁਰਸਿੱਖੀ ਦੀ ਦਾਤ, ਨਾਮ ਬਾਣੀ ਦਾਤ ਬਖਸ਼ਣ। ਵਿਸ਼ੇਸ਼ ਤੌਰ ਤੇ ਫਿਰ ਅਸੀਂ ਪ੍ਰਕਾਸ਼ ਸਿੰਘ ਕੈਨੇਡੀਅਨ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੋ ਹਰ ਸਾਲ ਇਸ ਤਰ੍ਹਾਂ 40 42 ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਆ, ਪੂਰਾ ਰਸੋਈ ਦਾ ਜਿਹੜਾ ਰਾਸ਼ਨ ਆ ਉਹ ਦਿੱਤਾ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਇਸ ਤਰ੍ਹਾਂ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾਦਾਰ ਸਿੰਘ ਸੇਵਾ ਕਰ ਰਹੇ ਆ, ਰਾਸ਼ਨ ਘਰ ਘਰ ਜਾ ਕੇ ਵੰਡਿਆ ਸਾਰੇ ਸੇਵਾਦਾਰਾਂ ਨੇ। ਬਹੁਤ ਧੰਨਵਾਦ ਆ ਸਾਰੇ ਸੇਵਾਦਾਰਾਂ ਦਾ, ਸਵੇਰ ਤੋਂ ਲੈ ਕੇ ਜਿਨ੍ਹਾਂ ਨੇ ਸਾਰੀ ਸੇਵਾ ਕਰੀ ਆ, ਬਹੁਤ ਬਹੁਤ ਧੰਨਵਾਦ।